ਸਿੱਖਾਂ ਦੀ ਪੱਗ ਉੱਤੇ ਲੰਡਨ ਵਿੱਚ ਇੱਕ ਰਿਸਰਚ ਹੋਈ ਤੇ ਇਸ ਦੇ ਨਤੀਜੇ ਚੌਂਕਾ ਦੇਣ ਵਾਲੇ ਸੀ। ਉਹ ਰਿਸਰਚਰਸ ਜਿਹੜੇ ਸਿੱਖ ਵੀ ਨਹੀਂ ਸੀ, ਉਹ ਵੀ ਪੱਗ ਦੀ ਪਰਫਾਰਮੈਂਸ ਨੂੰ ਦੇਖ ਕੇ ਹੈਰਾਨ ਸੀ। ਇਹ ਰਿਸਰਚ ਉਹਨਾਂ ਦੇਸ਼ਾਂ ਅੰਦਰ ਜਿੱਥੇ ਸਿੱਖਾਂ ਦੀ ਪੱਗ ਨੂੰ ਲੈ ਕੇ ਸੇਫਟੀ ਦੇ ਪੱਖ ਤੋਂ ਸਵਾਲ ਚੁੱਕੇ ਜਾਂਦੇ ਨੇ, ਉੱਥੇ ਸਿੱਖਾਂ ਦੇ ਹੱਕ ਵਿੱਚ ਇੱਕ ਸਬੂਤ ਦੇ ਤੌਰ ਤੇ ਵੀ ਪੇਸ਼ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬਾਨ ਨੇ ਸਾਨੂੰ ਪੱਗ ਦੀ ਦਾਤ ਬਖਸ਼ੀ ਤੇ ਅਲੱਗ-ਅਲੱਗ ਸਮੇਂ ਸਿੱਖਾਂ ਦੁਆਰਾ ਲੜੇ ਗਏ ਯੁੱਧਾਂ ਵਿੱਚ ਜਿੱਥੇ ਵਿਰੋਧੀ ਹੈਲਮਟ ਤੇ ਕਵਚ ਪਾ ਕੇ ਲੜਦੇ ਸੀ, ਉੱਥੇ ਸਿੱਖਾਂ ਨੇ ਹਮੇਸ਼ਾ ਪੱਗ ਨੂੰ ਹੀ ਗੁਰੂ ਦੀ ਓਟ ਮੰਨਿਆ ਤੇ ਯੁੱਧ ਲੜੇ। ਗੁਰੂ ਸਾਹਿਬਾਨ ਦੁਆਰਾ ਸਿੱਖਾਂ ਨੂੰ ਬਖਸ਼ੀ ਪੱਗ ਉੱਤੇ ਹਾਲ ਹੀ 'ਚ ਲੰਡਨ ਦੇ ਇੰਪੀਰੀਅਲ ਕਾਲਜ ਵਿੱਚ ਰਿਸਰਚ ਹੋਈ ਤੇ ਇਸ ਦੇ ਨਤੀਜੇ ਚੌਂਕਾ ਦੇਣ ਵਾਲੇ ਸੀ। ਤੇ ਜੇਕਰ ਗੱਲ ਇਸ ਰਿਸਰਚ ਦੀ ਕੀਤੀ ਜਾਵੇ ਵੀ ਇਹ ਕਿਸ ਤਰੀਕੇ ਨਾਲ ਕੀਤੀ ਗਈ ਸੀ, ਤਾਂ ਤੁਹਾਨੂੰ ਦੱਸ ਦਈਏ ਵੀ ਇਸ ਅੰਦਰ ਮੁੱਖ ਤਿੰਨ ਰਿਸਰਚ ਸਾਇੰਟਿਸਟ ਸੀ। ਪਹਿਲੇ ਡਾਕਟਰ ਗੁਰਪ੍ਰੀਤ ਸਿੰਘ, ਦੂਸਰੇ ਜੰਗ ਚੈਂਗ ਤੇ ਤੀਸਰੇ ਮਾਜਦਾਰ ਗੁਜਾਰੀ। ਇਹਨਾਂ ਦੇ ਦੁਆਰਾ ਹੀ ਇਹ ਰਿਸਰਚ ਕੀਤੀ ਗਈ। ਤੁਹਾਨੂੰ ਦੱਸ ਦਈਏ ਵੀ ਟੈਸਟ ਰਿੰਗਸ ਜਾਂ ਹੈਲਮਟ ਟੈਸਟਿੰਗ ਸੈਟਅਪ ਪੂਰੇ ਲੰਡਨ ਦੇ ਵਿੱਚ ਦੋ ਹੀ ਮੌਜੂਦ ਨੇ ਤੇ ਇਹਨਾਂ ਵਿੱਚੋਂ ਇੱਕ ਇੰਪੀਰੀਅਲ ਕਾਲਜ ਆਫ ਲੰਡਨ ਦੇ ਵਿੱਚ ਵੀ ਮੌਜੂਦ ਹੈ, ਜਿੱਥੇ ਇਹ ਰਿਸਰਚ ਕੀਤੀ ਗਈ। ਇਹ ਟੈਸਟਿੰਗ ਰਿੰਗਸ ਵਿੱਚ ਇੱਕ ਪੁਤਲੇ ਦੇ ਸਿਰ ਉੱਤੇ ਹੈਲਮਟ ਵਗੈਰਾ ਪਾ ਕੇ ਟੈਸਟਿੰਗ ਕੀਤੀ ਜਾਂਦੀ ਹੈ ਤੇ ਇਸ ਰਿਸਰਚ ਵਿੱਚ ਸਾਇੰਟਿਸਟਾਂ ਨੇ ਹੈਲਮਟ ਦੀ ਜਗ੍ਹਾ ਦੇ ਉੱਤੇ ਪੁਤਲੇ ਦੇ ਸਿਰ ਉੱਪਰ ਪੱਗ ਬੰਨ੍ਹ ਕੇ ਟੈਸਟਿੰਗ ਕੀਤੀ। ਇਸ ਟੈਸਟਿੰਗ ਰਿੰਗਸ ਦੇ ਉੱਪਰ, ਨੀਚੇ ਤੇ ਪੁਤਲੇ ਦੇ ਅੰਦਰ ਵੀ ਅਲੱਗ-ਅਲੱਗ ਸੈਂਸਰ ਲੱਗੇ ਹੁੰਦੇ ਨੇ, ਜੋ ਕਿ ਨੋਟ ਕਰਦੇ ਨੇ ਵੀ ਜੋ ਵੀ ਚੀਜ਼ ਪੁਤਲੇ ਦੇ ਸਿਰ ਉੱਪਰ ਲੱਗੀ, ਉਸ